ਕਵੀ ਰਾਜ ਭਾਈ ਸੰਤੋਖ ਸਿੰਘ ਜੀ ਜਿਨ੍ਹਾਂ ਨੇ ਗੁਰਪ੍ਰਤਾਪ ਸੂਰਜ ਗ੍ਰੰਦੀ ਰਚਨਾ ਕੀਤੀ ਜਿਸ ਵਿੱਚ 10 ਪਾਸ਼ਾਈਆਂ ਦਾ ਇਤਿਹਾਸ ਭਾਈ ਸਾਹਿਬ ਨੇ ਅੰਕਿਤ ਕੀਤਾ ਭਾਈ ਸਾਹਿਬ ਦਾ ਜਨਮ 7 ਅਕਤੂਬਰ ਸਨ 1787 ਨੂੰ ਭਾਈ ਦੇਵਾ ਸਿੰਘ ਦੇ ਘਰ ਤੇ ਮਾਤਾ ਰਜਾਦੀ ਕੁਖੋਂ ਸਰਾਏ ਨੂਰਦੀਨ ਵਰਤਮਾਨ ਵਿੱਚ ਤਰਨਤਾਰਨ ਸਾਹਿਬ ਵਿਖੇ ਹੋਇਆ ਭਾਈ ਸਾਹਿਬ ਦੇ ਪਿਤਾ ਜੀ ਭਾਈ ਦੇਵਾ ਸਿੰਘ ਜੀ ਵਿਦਾਂਤ ਅਤੇ ਗੁਰਮਤ ਦੇ ਬੜੇ ਵਧੀਆ ਗਿਆਤਾ ਸਨ ਭਾਈ ਸਾਹਿਬ ਦੀ ਅਰੰਭਿਕ ਸਿੱਖਿਆ ਉਹਨਾਂ ਦੇ ਪਿਤਾ ਜੀ ਭਾਈ ਦੇਵਾ ਸਿੰਘ ਜੀ ਦੀ ਵੱਲੋਂ ਹੀ ਹੋਈ ਉਸ ਤੋਂ ਬਾਅਦ ਭਾਈ ਸੰਤ ਸਿੰਘ ਜੀ ਜੋ ਕਿ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਜਨ ਉਹਨਾਂ ਵੱਲੋਂ ਭਾਈ ਸਾਹਿਬ ਨੂੰ ਗੁਰਮਤ ਦੀ ਵਿੱਦਿਆ ਦਿੱਤੀ ਗਈ ਜਦੋਂ ਭਾਈ ਸਾਹਿਬ 17 ਜਾਂ 18 ਸਾਲ ਦੇ ਹੋਏ ਭਾਈ ਸਾਹਿਬ ਦਾ ਵਿਆਹ ਮਾਤਾ ਰਾਮਕੌਰ ਜੀ ਨਾਲ ਹੋਇਆ ਭਾਈ ਸਾਹਿਬ ਜੀ ਦੀ ਪਹਿਲੀ ਰਚਨਾ ਨਾਮ ਕੋਸ਼ੀ ਜੋ ਕਿ ਸanskrit ਦੀ ਇੱਕ ਕਿਤਾਬ ਅਮਰ ਕੋਸਾ ਦਾ ਹਿੰਦੀ ਵਿੱਚ ਅਨੁਵਾਦ ਸੀ ਕਹਿੰਦੇ ਹਨ ਭਾਈ ਸਾਹਿਬ ਆਪਣੇ ਨਾਮ ਵਿੱਚ ਬਹੁਤ ਪਰ ਪਾਕਿਸਤਾਨ ਇੱਕ ਵਾਰ ਜਦੋਂ ਭਾਈ ਸਾਹਿਬ ਗੁਰਬਾਣੀ ਪੜ੍ਹ ਰਹੇ ਸਨ ਆਪਣੇ ਧਿਆਨ ਵਿੱਚ ਬੈਠੇ ਸਨ ਤੇ ਗੁਰਨਾਨਕ ਪਾਤਸ਼ਾਹ ਜੀ ਨੇ ਸਮਾਧੀ ਵਿੱਚ ਆ ਕੇ ਭਾਈ ਸਾਹਿਬ ਨੂੰ ਦਰਸ਼ਨ ਦਿੱਤੇ ਤੇ ਕਿਹਾ ਕਿ ਅਸੀਂ ਤੇਰੇ ਤੋਂ ਆਪਣੇ ਇਤਿਹਾਸ ਦੀ ਐਨੀ ਵੱਡੀ ਸੇਵਾ ਲੈਣੀ ਹੈ ਪਰ ਤੂੰ ਤਾਂ ਆਪਣੇ ਹੀ ਅਨੁਵਾਦਾਂ ਵਿੱਚ ਰੁੱਝਿਆ ਹੋਇਆ ਹੈ ਇਹ ਸਭ ਸੁਣ ਕੇ ਭਾਈ ਸਾਹਿਬ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਮੈਂ ਅਲਪਗ ਜੀਵ ਹਾਂ ਤੇ ਮੈਂ ਤੁਛ ਬੁੱਧੀ ਵਾਲਾ ਹਾਂ ਪਰ ਆਪ ਜੀ ਦਾ ਇਤਿਹਾਸ ਬਹੁਤ ਉੱਚਾ ਤੇ ਸੋਚਾ ਹੈ ਤੇ ਕਿਵੇਂ ਮੈਂ ਆਪ ਜੀ ਦੇ ਇਤਿਹਾਸ ਦੀ ਸੇਵਾ ਲੈ ਸਕਦਾ ਹਾਂ ਮਹਾਰਾਜ ਨੇ ਕਿਹਾ ਤੂੰ ਸੀ ਇਤਿਹਾਸ ਲਿਖਣ ਦੀ ਸੇਵਾ ਅਰੰਭੋ ਤੇ ਅਸੀਂ ਅੰਗ-ਸੰਗ ਸਹਾਇ ਹੋ ਕੇ ਆਪ ਜੀ ਦੀ ਸਹਾਇਤਾ ਕਰਾਂਗੇ ਕਹਿੰਦੇ ਹਨ ਕਿ ਮਹਾਰਾਜ ਆਪ ਭਾਈ ਸਾਹਿਬ ਜੀ ਨੂੰ ਕੱਲੀ-ਕੱਲੀ ਸਾਖੀ ਭਾਈ ਸਾਹਿਬ ਜੀ ਦੇ ਸੂਰਤ ਵਿੱਚ ਆ ਕੇ ਦਰਸਾਉਂਦੇ ਸਨ ਤੇ ਭਾਈ ਸਾਹਿਬ ਜੀ ਨੇ ਸਾਰੀ ਸਾਖੀਆਂ ਦਾ ਉਤਾਰਾ ਬੁੜੀਆ ਸਾਹਿਬ ਗੁਰਦੁਆਰਾ ਦੇ ਨੇੜੇ ਯਮਨਾ ਨਦੀ ਦੇ ਕੰਡੇ ਤੇ ਬਹਿ ਕੇ ਕੀਤਾ ਜਿੱਥੇ ਕਿ ਭਾਈ ਸਾਹਿਬ ਨੇ ਨਾਨਕ ਪ੍ਰਕਾਸ਼ ਦੀ ਰਚਨਾ ਕੀਤੀ